ਮਿੱਤਰੋ, ਕਹੀਆਂ ਬਣਾਉਂਦੇ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਆਹ ਮਿਸਤਰੀ ਦੀ ਕਾਰਾਗਰੀ ਨੂੰ ਸਲਾਮ ਆ। ਦੇਖੋ ਯਾਰ, ਕਿੰਨਾ ਘੈਂਟ ਕੰਮ ਆ ਤੇ ਤੁਸੀਂ ਕਹੀ ਦੇਖੋ ਕਿੰਨੀ ਜ਼ਬਰਦਸਤ ਬਣਾਈ ਆ। ਲੋਹੇ ਨੂੰ ਕਹਿੰਦੇ ਲੋਹਾ ਹੀ ਕੱਟਦਾ ਗਾ, ਲੋਹੇ ਦੇ ਵਿੱਚ ਬਿਠਾ ਤੀ, ਦੇਖੋ ਕਿੰਨੀ ਵਿੱਚ ਬਹਿ ਗਈ ਤੇ ਕਹੀ ਨੂੰ ਕੋਈ ਆਂਚ ਨਹੀਂ ਆਈ। ਤੇ ਇਸੇ ਕਰਕੇ ਆ, ਪਤਾ ਨਹੀਂ ਹੁਣ ਕਿਹੜੇ ਲੋਹੇ ਦੀ ਬਣਾਈ ਹੋਣੀ ਆ, ਕਿਹੜੇ ਤਰੀਕੇ ਨਾਲ ਬਣਾਈ ਹੋਣੀ ਆ, ਕਿੰਨਾ ਮਜ਼ਬੂਤ ਕੰਮ ਕੀਤਾ ਗਾ। ਤੇ ਕੰਮ ਕਾਰ ਕਹਿੰਦੇ ਇੱਦਾਂ ਹੀ ਹੋਣੇ ਚਾਹੀਦੇ ਆ। ਤੇ ਕਹਿੰਦੇ ਲੋਹੇ ਨੂੰ ਲੋਹਾ ਕੱਟਦਾ ਗਾ ਤੇ ਲੋਹੇ ਨੂੰ ਇੰਨਾ ਕੱਟ ਸਕਦੇ ਤੇ ਮਿੱਟੀ ਦੇ ਵਿੱਚ ਕਿਵੇਂ ਨਹੀਂ ਇਹ ਬੈਠ ਸਕਦੀ। ਹੁਣ ਕੋਈ ਡਰਨ ਵਾਲੀ ਗੱਲ ਨਹੀਂ। ਦੇਖਿਆ ਯਾਰ, ਸਲਾਮ ਹੋਣਾ, ਪੂਰੀ ਗੱਲਬਾਤ ਆ। ਕਹਿੰਦੇ ਕੰਮ ਕਾਰ ਕਹਿੰਦੇ ਦਿਲੋਂ ਕੀਤਾ ਹੋਵੇ ਤੇ ਕਿਵੇਂ ਨਹੀਂ ਕੋਈ ਚੱਜ ਦੀ ਚੀਜ਼ ਬਣ ਸਕਦੀ। ਤੇ ਇਸ ਮਿਸਤਰੀ ਨੂੰ, ਇਸ ਬਾਈ ਨੂੰ ਦਿਲੋਂ ਸਲਾਮ ਆ ਯਾਰ, ਇੰਨਾ ਸੋਹਣਾ ਕੰਮ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।